ਬ੍ਰੇਕ ਤੋਂ ਬਾਅਦ ਆਪ ਸਾਰੇ ਦਰਸ਼ਕਾਂ ਦਾ ਮੁੜ ਤੋਂ ਸਵਾਗਤ ਹੈ। ਸਰ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਹੈ। ਅਗਲੀ ਖਬਰ ਵੱਲ ਵਧਦੇ ਹਾਂ। 2027 ਦੀਆਂ ਚੋਣਾਂ ਤੋਂ ਪਹਿਲਾਂ ਕਾਂਗਰਸ ਨੂੰ ਲੈ ਕੇ ਇਹ ਬਿਰਤਾਂਤ ਸਿਰਜਿਆ ਜਾ ਰਿਹਾ ਹੈ ਕਿ ਪੰਜਾਬ ਕਾਂਗਰਸ ਦੇ ਨੇਤਾਵਾਂ ਦੀ ਆਪਸੀ ਹਉਮੈ ਦੀ ਲੜਾਈ ਕਾਰਨ ਕਾਂਗਰਸ ਪੰਜਾਬ ਦੇ ਮੁੱਦਿਆਂ ਨਾਲੋਂ ਟੁੱਟ ਕੇ ਆਤਮ ਹੱਤਿਆ ਹੀ ਕਰ ਰਹੀ ਹੈ, ਜੋ ਕਿ ਕਈ ਵੱਡੇ ਸਵਾਲ ਪੈਦਾ ਕਰ ਰਹੇ ਹਨ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਵਿਵਾਦ ਦੇ ਮਨੋਵਿਗਿਆਨਿਕ ਰਾਜਨੀਤਿਕ ਪੱਖ ਕੀ ਹੋ ਸਕਦੇ ਹਨ?
ਹਾਂ, ਬਿਲਕੁਲ ਤੁਹਾਡੀ ਗੱਲ ਇੱਕ ਸਹੀ ਹੈਗੀ ਆ ਕਿ ਅੱਜ ਕਾਂਗਰਸ ਦੀ ਪੋਜੀਸ਼ਨ ਇਹ ਆ ਗਈ ਆ ਕਿ ਕਾਂਗਰਸ ਆਪਣੇ ਪੈਰ ਤੇ ਕੁਹਾੜਾ ਮਾਰ ਰਹੀ ਆ। ਇਹਨੂੰ ਆਤਮ ਹੱਤਿਆ ਕਹਿੰਦੇ ਆ। ਮਤਲਬ ਇਹ ਇੰਨਾ ਹੈਗਾ ਕਿ ਕੋਈ ਵੀ ਨੇਤਾ ਇਹਨਾਂ ਦਾ, ਕੋਈ ਵੀ ਨੇਤਾ ਜਿਹਨੂੰ ਮਰਜ਼ੀ ਛੇੜ ਕੇ ਦੇਖ ਲਓ, ਉਹ ਦੂਜੇ ਦੇ ਖਿਲਾਫ ਬੋਲਦਾ।
ਬਿਲਕੁਲ ਬੋਲਦਾ।
ਹਨਾ ਜੀ, ਕੋਈ ਵੀ ਨੇਤਾ ਕਾਂਗਰਸ ਦੇ ਪੱਖ 'ਚ ਨਹੀਂ ਬੋਲਦਾ। ਕੋਈ ਵੀ ਨੇਤਾ ਜਿਹੜੇ 7-8 ਉੱਪਰ ਬੈਠੇ ਹੈਗੇ ਆ, ਜਿਹਨੂੰ ਮਰਜ਼ੀ ਆਪਾਂ ਰੋਜ਼ ਸੋਸ਼ਲ ਮੀਡੀਆ ਸੁਣਦੇ ਆ, ਜਿਹਨੂੰ ਛੇੜਦੇ ਆ ਉਹ ਦੱਸਦਾ ਕਿ ਹਮ ਕਿਸੇ ਕੰਮ ਨਹੀਂ, ਦੂਜਾ ਕਹਿੰਦਾ ਹਮਸੇ ਬੜਕਰ ਕੌਣ।
ਤੇ ਰਾਜਾ ਵੜਿੰਗ ਤਾਂ ਇਹ ਕਹਿੰਦੇ ਆ ਕਿ ਮੈਨੂੰ ਤਾਂ ਬਸ ਸਵਾਦ ਹੀ ਬੜਾ ਆਉਂਦਾ ਜਦੋਂ ਮੈਂ ਦੇਖਦਾ ਆਪਣੇ ਆਪ ਨੂੰ ਸੋਸ਼ਲ ਮੀਡੀਆ ਤੇ।
ਨਹੀਂ ਨਹੀਂ, ਉਹ ਪਤਾ ਕੀ ਗੱਲ ਆ, ਕਿਸੇ ਦਾਲ ਡੁੱਲ ਗਈ ਭੁੰਜੇ, ਉਹ ਕਹਿੰਦਾ ਤੇਰੀ ਦਾਲ ਭੁੰਜੇ ਡੁੱਲੀ ਆ, ਕਹਿੰਦਾ ਮੈਨੂੰ ਨਾ ਸਵਾਦ ਬਹੁਤ ਲੱਗਦੀ ਭੁੰਜੇ ਡੁੱਲੀ, ਹਨਾ, ਅਸੀਂ ਡੋਲ ਡੋਲ ਖਾਂਦੇ ਹੁੰਦੇ ਆ। ਰਾਜਾ ਵੜਿੰਗ ਉਸ ਕੈਟਾਗਰੀ ਚੋਂ, ਉਹਨੂੰ ਸਵਾਦ ਕਾਹਦਾ ਆਉਂਦਾ? ਜੇ ਤੁਸੀਂ ਮਤਲਬ ਬਾਹਰੋਂ 5 48 ਕਹਿ ਰਹੇ ਆ ਤੇ ਜੋ ਸਵਾਦ ਆ, ਕਹਿੰਦਾ ਜੀ ਕੀ ਇਕਨੋਮੀ ਹਿੱਲ ਗਈ, ਇਹ ਨਾ ਹੋ ਗਿਆ। ਉਹ ਯਾਰ ਤੂੰ ਕੋਈ ਮੇਰੀ ਨਾ ਸਲਿੱਪ ਆਫ ਟੰਗ ਸੀਗੀ, ਐਕਚੁਅਲੀ ਮੈਂ ਆਹ ਗੱਲ ਕਹਿਣੀ ਚਾਹੁੰਦਾ ਸੀ।
ਦੇਖੋ, ਸਿਆਣਾ ਤੇ ਸਮਝਦਾਰ ਤਾਂ ਉਹੀ ਹੋਇਆ ਨਾ ਜਿਹੜਾ ਐਵੇਂ ਕਵੇ ਕਿ ਇਹ ਨਾ ਕਵੇ ਕਿ ਮੈਨੂੰ ਤਾਂ ਸਵਾਦ ਆ ਰਿਹਾ ਹੈ, ਮੇਰੇ ਤੇ ਤਾਂ ਮੀਮ ਬਣ ਰਿਹਾ, ਮੈਨੂੰ ਤਾਂ ਮੇਰੇ ਪਾਰਟੀ ਦੇ ਨੇਤਾ ਆਪ ਭੇਜ ਰਹੇ ਨੇ।
ਮਤਲਬ ਇਹ ਲੱਗਦਾ ਕਿ ਉਹ ਮੈਚੁਰਿਟੀ ਨਹੀਂ ਆਈ। ਜੇ ਤਾਂ ਲੋਕ ਇਹ ਕਹਿੰਦੇ ਆ ਕਿ ਸਰ ਤੁਸੀਂ ਆਹ ਗੱਲ
ਤੇ ਕੀ ਲੱਗਦਾ ਕਿ ਐਡਾ ਵੱਡਾ ਅਹੁਦਾ ਉਹਨਾਂ ਦੇ ਕੋਲ ਹੈ ਪੰਜਾਬ ਕਾਂਗਰਸ ਦੇ ਪ੍ਰਧਾਨ ਦਾ, ਤੇ ਫਿਰ ਸਵਾਲ ਉੱਠਣੇ ਤਾਂ ਉਹਨਾਂ ਤੇ ਫਿਰ ਲਾਜ਼ਮੀ ਨੇ।
ਲੱਗਦਾ ਹੈਗਾ ਕਿ ਅਹੁਦਾ ਵੱਡਾ ਹੈਗਾ ਕਿ ਅਹੁਦੇ ਦੇ ਮੁਤਾਬਕ ਯੋਗਤਾ ਹੈ ਨਹੀਂ। ਜੇ ਕਿਸੇ ਅਹੁਦਾ ਦੇ ਦਿੰਦੇ ਆਪਾਂ ਤੁਸੀਂ, ਤੇ ਜੇ ਉਹਦੇ ਨਾਲ ਯੋਗਤਾ ਹੀ ਹੈ ਨਹੀਂ ਤੇ ਫਿਰ ਕੀ ਕਰੂਗਾ ਅਹੁਦਾ ਉਹ? ਅਹੁਦਾ ਮਿਲਣ ਦੇ ਨਾਲ ਬੰਦਾ ਨਹੀਂ ਉੱਚਾ ਹੁੰਦਾ। ਹੁਣ ਇੱਕ ਆਈਏਐਸ ਅਧਿਕਾਰੀ ਹੈਗਾ, ਉਹਨੂੰ ਤੁਸੀਂ ਉਹਨੇ ਨਕਲ ਮਾਰ ਲਈ ਜਾਂ ਕਿਸੇ ਬਾਈ ਹੁੱਕ ਐਂਡ ਕਰੁੱਕ ਆਈਏਐਸ ਬਣ ਗਿਆ, ਜਦੋਂ ਕਿਸੇ ਜ਼ਿਲ੍ਹੇ 'ਚ ਲਾਉਂਦੇ ਉਹਨੂੰ, ਜਦੋਂ ਉੱਥੇ ਰੌਲਾ ਪੈਂਦਾ, ਠੀਕ ਹੈ ਨਾ, ਉਦੋਂ ਉਹਦੀ ਵਿਵੇਕ ਦੇਖਣਾ ਹੁੰਦਾ। ਜਿਹੜਾ ਵਿਵੇਕ ਹੀ ਹੁੰਦਾ, ਵਿਵੇਕ ਹੁੰਦਾ ਵੱਖ-ਵੱਖ ਸਥਿਤੀਆਂ ਤੇ ਸਥਿਤੀਆਂ ਵਿੱਚ ਸਹੀ ਫੈਸਲਾ ਕਰਨ ਦੀ ਸਮਰੱਥਾ।
ਸਮਰੱਥਾ।
ਠੀਕ ਆ। ਹੁਣ ਜਦੋਂ ਤੁਸੀਂ ਅਹੁਦੇ ਤੇ ਬੈਠੇ ਆ, ਤੁਹਾਡੇ ਅਹੁਦੇ ਵਰਗੀ ਗੱਲ ਤੇ ਹੋਵੇ, ਤੁਹਾਡਾ ਔਰਾ ਇੰਨਾ ਵਧੀਆ ਹੋਵੇ ਕਿ ਤੁਸੀਂ ਨੈਗੇਟਿਵ ਨਾ ਲੱਗੋ, ਪੋਜ਼ਿਟਿਵ ਲੱਗੋ।
ਅੱਛਾ, ਦੂਜੇ ਪਾਸੇ ਵੜਿੰਗ ਦਾ ਇਹ ਵੀ ਕਹਿਣਾ ਹੈ ਕਿ ਸੀਐਮ ਮਾਨ ਦੀ ਜੇਕਰ ਕੋਈ ਵੀ ਆਪਣੇ ਮੂੰਹ ਚੋਂ ਗੱਲ ਕੱਢਦੇ ਤਾਂ ਉਹਨਾਂ ਦੀ ਗੱਲ ਹਾਸੇ ਵਾਲੀ ਹੁੰਦੀ ਆ, ਕਲਾਕਾਰਾਂ ਵਾਲੀ ਹੁੰਦੀ ਆ, ਤੇ ਜੇਕਰ ਵੜਿੰਗ ਦੇ ਮੰਜੇ ਦੇ ਨੀਚੇ ਸੋਟਾ ਮਾਰਿਆ ਜਾਵੇ ਤਾਂ ਇਹਨਾਂ ਦੀਆਂ ਵੀ ਗੱਲਾਂ ਤਾਂ ਇਦਾਂ ਹੀ ਹੁੰਦੀਆਂ ਆ।
ਦੇਖੋ ਗੱਲ
ਕਿ ਹੁਣ ਕੋਈ ਵੜਿੰਗ ਜੀ ਗੱਲ ਕਰਨਗੇ ਤਾਂ ਉਹ ਹਾਸੋਹੀਣ ਕਰ ਦੇਣਗੇ।
ਨਹੀਂ, ਹੁਣ ਪਤਾ ਕੀ ਗੱਲ ਹੋ ਗਈ ਆ, ਜਦੋਂ ਕੋਈ ਵੀ ਸਲਿੱਪ ਆਫ ਟੰਗ ਦੀ ਹੁੰਦੀ ਨਾ, ਉਹ ਗੱਲ ਉੱਡਦੀ ਆ। ਜੇ ਉਦੋਂ ਉਹਨੇ ਗੱਲ ਕੀਤੀ ਹੈਗੀ ਤੇ ਇੱਥੇ ਆਏ ਸੀਗੇ ਰਾਜਾ ਦਰਬਾਰ ਦੇ ਆਏ, ਰਾਜਾ ਸਾਹਿਬ ਦਰਬਾਰ ਤੇ ਆਏ ਆ ਸਾਡੇ ਵਿੱਤ ਮੰਤਰੀ ਪੰਜਾਬ, ਜਿਨ੍ਹਾਂ ਨੇ ਬਿਲਕੁਲ ਪਹਿਲੀ ਮਾਰਚ ਵਿੱਚ ਆਪਣਾ ਬਜਟ ਤਿਆਰ ਕਰਨਾ, ਤੇ ਉਹ ਵੀ ਮਤਲਬ 169 ਨੂੰ ਉਹਨਾਂ 159 ਕਹਿੰਦੇ ਸੀ, 59 ਕਹਿੰਦੇ ਕਹਿੰਦੇ ਸੀ 169 ਮਤਲਬ 159। ਹੁਣ ਉਹਨਾਂ ਨੂੰ ਪਤਾ ਹੀ ਨਹੀਂਗਾ। ਹੁਣ ਇੱਕ ਪਾਸੇ ਤੇ ਮਤਲਬ ਇਹ ਕਹਿ ਰਹੇ ਭਗਵੰਤ ਮਾਨ ਸਾਹਿਬ ਕਹਿੰਦੇ ਕਿ ਅਸੀਂ ਦੇਸੀ ਸਕੂਲਾਂ ਦੇ ਪੜ੍ਹੇ ਹੋਏ ਹਾਂ। ਜਿਹੜੇ ਅੰਗਰੇਜ਼ੀ ਸਕੂਲਾਂ ਦੇ ਪੜ੍ਹੇ ਹੋਏ ਉਹਨਾਂ ਨੂੰ ਨਹੀਂ ਪਤਾ।
ਨਹੀਂ ਪਤਾ।
ਭਾਈ, ਜੇ ਅੰਗਰੇਜ਼ੀ ਸਕੂਲਾਂ ਦਾ ਨਹੀਂ ਪਤਾ ਤੇ ਮਤਲਬ ਤੁਸੀਂ ਦੇਸੀ ਸਕੂਲਾਂ ਨੂੰ ਕਿੰਨਾ ਕੁ ਉੱਪਰ ਚੱਕ ਲਿਆ, ਹਨਾ? ਤੁਹਾਡੇ ਦੇਸੀ ਸਕੂਲਾਂ ਦੀ ਪ੍ਰਤਿਭਾ ਕਿੱਥੇ ਗਈ? ਹੁਣ ਜਿਹੜੇ ਮੈਨੂੰ ਲੱਗਦਾ ਕਿ ਜਿਹੜੇ ਸਾਡੇ ਵਿੱਤ ਮੰਤਰੀ ਸਾਹਿਬ ਆ, ਉਹ ਦੇਸੀ ਸਕੂਲ ਦੇ ਨਹੀਂ ਪੜ੍ਹੇ ਹੋਏ।
ਨਹੀਂ ਪੜ੍ਹੇ।
ਠੀਕ ਹੈ ਨਾ? ਮਤਲਬ ਇਹ ਗੱਲ ਹੈਗੀ ਹੈ ਕਿ ਇਹ ਗੱਲਾਂ ਕਹਿਣੀ ਕਰਨੀ ਬਹੁਤ ਫਰਕ ਹੈ। ਜੋ ਕਹਿੰਦੇ ਨਾ, ਤੁਸੀਂ ਦੂਏ ਦਿਨ ਰਿਜ਼ਲਟ ਦੇਖੋ, U turn, U turn, U turn, U turn, ਹਨਾ? ਜਿਹੜੇ ਇੱਥੇ ਬੋਲ ਕੇ ਗਏ ਆ, ਉੱਥੇ ਦੂਏ ਦਿਨ ਉਹ ਬਦਲ ਗਏ ਹੈਗੇ ਆ। ਪਤਾ ਨਹੀਂ ਯਾਰ, ਤੁਸੀਂ ਇੱਕ ਜ਼ਿੰਮੇਵਾਰ ਪੋਸਟ ਤੇ ਬੈਠੇ ਹੋ, ਲੋਕ ਤੁਹਾਨੂੰ ਸੁਣਨਾ ਚਾਹੁੰਦੇ ਆ। ਤੁਹਾਨੂੰ ਜੋ ਅੱਜ ਸੁਣਿਆ, ਕੱਲ੍ਹ ਨੂੰ ਉਹਦੇ ਉਲਟ ਬੋਲ ਰਹੇ ਹੁੰਦੇ ਆ।
ਮਤਲਬ ਤੁਹਾਡਾ ਤਾਂ ਕੋਈ ਆਪਣਾ ਸਟੈਂਡ ਨਹੀਂ।
ਹੁਣ ਜੇ ਤੁਸੀਂ ਕਹਿੰਦੇ ਹੈਗੇ ਕਿ ਉਹ ਸਾਰੇ ਉਹ ਲੱਗਦਾ ਕਹਿੰਦੇ ਵੀ ਇਹ ਵੀ ਕਮੇਡੀ, ਉਹ ਵੀ ਕਮੇਡੀ ਆ, ਮਾਨ ਸਾਹਿਬ ਬਾਰੇ ਕਹਿੰਦੇ ਆ। ਮਾਨ ਸਾਹਿਬ ਦੇ ਬਾਰੇ ਗੱਲ ਹੈਗੀ ਕਿ ਉਹ ਬੇਸਿਕਲੀ ਕਮੇਡੀਅਨ ਆ। ਠੀਕ ਹੈ ਨਾ? ਉਹਨਾਂ ਜਿਹੜੀ ਗੱਲ ਕਰਨੀ ਮਜ਼ਾਹੀਆ 'ਚ ਕਰਨੀ ਹੈ, ਜਿਹੜੀ ਗੱਲ ਟੀਚਰ 'ਚ ਕਰਨੀ ਹੈ, ਜਿਹੜੀ ਗੱਲ ਦੇ ਉਹ ਮਤਲਬ ਅਰਥ ਨਹੀਂ ਹੁੰਦੇ, ਲੇਕਿਨ ਉਹ ਤਰਥੱਲੀ ਜ਼ਰੂਰ ਪਾਉਂਦੇ ਆ, ਪਰ ਕੰਮ ਬਚਾਉਂਦੇ ਹੈਗੇ ਆ।
ਕੰਮ ਬਚਾਉ।
ਅੱਜ ਆਮ ਆਦਮੀ ਪਾਰਟੀ ਦੇ ਜੇ ਕੋਈ ਸਪੀਕਰ ਹੈਗਾ ਸਾਰੀ 96 ਦੇ 96 ਚ, ਉਹ ਇਕੱਲਾ ਭਗਵੰਤ ਮਾਨ ਹੀ ਜਿਹੜਾ ਇੱਕ ਪੂਰੇ ਮਾਸ ਨੂੰ ਆਪਣੇ ਨਾਲ ਤੋਰ ਲੈਂਦਾ।
ਭਗਵੰਤ ਸਿੰਘ ਮਾਨ ਜੀ, ਬਿਲਕੁਲ। ਤੋਰਨ ਲੈਂਦਾ।
ਮਾਸ ਜਦੋਂ ਹੁੰਦਾ ਨਾ, ਮਾਸ ਭੀੜ ਦਾ ਦਿਮਾਗ ਨਹੀਂ ਹੁੰਦਾ। ਭੀੜ ਕਦੀ ਸੋਚਦੀ ਨਹੀਂ ਹੁੰਦੀ। ਭੀੜ ਨੇ ਸਿਰਫ ਉਹਨੂੰ ਸੁਣਨਾ ਹੁੰਦਾ, ਤਾੜੀ ਹਨਾ?
ਸੁਣਨਾ ਹੁੰਦਾ ਤੇ ਕਰਨਾ ਹੁੰਦਾ, ਬਿਲਕੁਲ।
ਤੇ ਇਸ ਕਰਕੇ ਉਹ ਜਿਹੜੀ ਭੀੜ ਨੂੰ ਤੋਰਨ ਲਈ ਉਹ ਜੇਕਰ ਭਗਵੰਤ ਮਾਨ, ਇਹ ਹੁਣ ਭਗਵੰਤ ਮਾਨ ਦੀ ਰੀਸ ਤੇ ਕਰਦੇ ਆ। ਇਹ ਤਾਂ ਗੱਲਾਂ ਕਰਦੇ, ਭਗਵੰਤ ਮਾਨ ਨੂੰ ਗੱਲਾਂ ਬੜੀਆਂ ਆਉਂਦੀਆਂ, ਭਗਵੰਤ ਮਾਨ ਦਾ ਗੱਲਾਂ ਦਾ ਜਵਾਬ ਕੋਈ ਨਹੀਂ ਵੀ ਤੁਹਾਡੀ ਕਿਹੜੀ ਉੱਥੇ ਮਤਲਬ ਡਿਕਸ਼ਨਰੀ ਟੁੱਟ ਗਈ ਆ।
ਦੇਖੋ, ਅਸੀਂ ਖਹਿੜਾ ਸਰ, ਅਸੀਂ ਆਫ ਸਕਰੀਨ ਵੀ ਇਸ ਗੱਲ ਬਾਰੇ ਗੱਲਬਾਤ ਕਰ ਰਹੇ ਸੀ ਕਿ ਸ਼ਬਦ ਜਿਹੜੇ ਤੁਸੀਂ ਮੂੰਹ ਚੋਂ ਕੱਢਦੇ ਆ ਨਾ, ਇਹ ਬਹੁਤ ਨਿਰਭਰ ਕਰਦੇ ਕਿ ਤੁਸੀਂ ਮੂੰਹ ਚੋਂ ਕੱਢਣ ਕੀ ਲੱਗੇ ਹੋ, ਕਿਉਂਕਿ ਇਹਦੇ ਨਾਲ ਹੀ ਤੁਸੀਂ, ਜਿਵੇਂ ਕਿ ਅਸੀਂ ਗੱਲ ਕਰਦੇ ਸੀ ਕਿ ਬੰਦਾ ਹੈ ਜਿਹੜਾ ਮਨ ਚੋਂ ਵਸ ਵੀ ਜਾਂਦਾ ਤੇ ਮਨ ਚੋਂ ਕਈ ਵੇਲੇ ਨਿਕਲ ਵੀ ਜਾਂਦਾ ਹੈ, ਸ਼ਬਦਾਂ ਤੇ ਨਿਰਭਰ ਕਰਦਾ ਹੈ। ਤੇ ਜੇਕਰ ਉਹਨਾਂ ਨੂੰ ਗੱਲ ਕਰਨੀ ਆਉਂਦੀ ਹੈ ਤੇ ਇਹਦੇ ਵਿੱਚ ਕੀ ਹਰਜ਼ ਕੀ ਹੈ?
ਨਹੀਂ, ਗੱਲ ਕਰਨੀ ਆਉਂਦੀ ਆ, ਮਤਲਬ ਤੁਸੀਂ ਹਰ ਗੱਲ ਨੂੰ ਮਜ਼ਾਹੀਆ ਨਹੀਂ ਕਰ ਸਕਦੇ। ਹੁਣ ਅੱਜ ਕੱਲ੍ਹ ਨਾ ਪੰਜਾਬ ਸਰਕਾਰ ਧਾਰਮਿਕ ਮਸਲੇ ਫਸੀ ਹੋਈ ਆ, ਖਾਸ ਕਰਕੇ ਪਾਵਨ ਸਰੂਪਾਂ 'ਚ ਫਸੀ ਹੋਈ ਆ। ਹੁਣ ਪਾਵਨ ਸਰੂਪਾਂ ਦੇ ਵਿੱਚ ਤੁਹਾਡੀ ਜ਼ਿੰਮੇਵਾਰੀ ਬਹੁਤ ਆ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸ਼ਬਦ ਗੁਰੂ ਨੂੰ ਲੋਕੀ ਇਹ ਦੇਹਧਾਰੀ ਗੁਰੂ ਮੰਨਦੇ ਤੇ ਉਹਦੀ ਪੂਜਾ ਕਰਦੇ ਆ, ਤੇ ਤੁਸੀਂ ਇੱਕ ਉਹਨਾਂ ਨੂੰ ਚੱਕ ਕੇ ਆਪਣੀਆਂ ਸੈੱਟ ਰਾਹੀਂ ਉਹ ਪੇਸ਼ ਕਰ ਰਹੇ ਆ ਕਿ ਉਹ ਦਰਬਾਰ ਦੇ ਵਿੱਚ ਉੱਥੇ ਗੁਨਾਹਗਾਰ ਬਣਾਤਾ ਉਹਨਾਂ ਨੂੰ, ਤੁਸੀਂ ਬੇਅਦਬੀ ਕਰ ਰਹੇ ਹੋ। ਹੁਣ ਉਹ ਸ਼ਬਦ ਕਿੱਥੇ ਗਏ ਤੁਹਾਡੇ? ਉਦੋਂ ਤੁਸੀਂ ਮਾਘੀ ਤੇ ਬੋਲ ਰਹੇ ਹੋ, ਉੱਚੀ ਉੱਚੀ ਬੋਲ ਰਹੇ ਆ ਵੀ ਉੱਥੇ ਇਦਾਂ ਮੈਂ ਆਪਣੇ ਨੂੰ ਥਾਪੀ ਦੇਈ ਜਾਂਦੇ, ਮੈਂ ਆਹ ਕਰਤਾ, ਮੈਂ ਆਹ ਕਰਤਾ। ਗੱਲ ਇਹ ਨਹੀਂ ਗੀ।
ਤੇ ਇਸ ਗੱਲ ਨੂੰ ਲੈ ਕੇ ਨਾ ਇੱਕ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ 2027 ਦੀਆਂ ਚੋਣਾਂ ਨਜ਼ਦੀਕ ਹੈ ਤੇ ਮਾਨ ਸਰਕਾਰ ਦੇ ਵੱਲੋਂ, ਪੰਜਾਬ ਦੇ ਚੀਫ ਮਿਨਿਸਟਰ ਵੱਲੋਂ ਇਹ ਗੱਲ ਇੱਕ ਪਬਲਿਕਲੀ ਇਲਜ਼ਾਮ ਲਗਾਏ ਜਾਂਦੇ ਉਸ ਧਾਰਮਿਕ ਸਥਾਨ ਤੇ, ਕਿੰਨਾ ਕੁ ਸਹੀ ਹੈ ਕਿ ਆਪਣੀਆਂ ਉਪਲਬਧੀਆਂ ਗਿਣਵਾ ਰਹੇ ਇਹ ਜਾਂ ਧਾਰਮਿਕ ਮਸਲਿਆਂ ਤੇ ਖੇਡ ਰਹੇ ਨੇ?
ਅਸਲ 'ਚ ਨਾ ਉਹਨਾਂ ਨੂੰ ਵਹਿਮ ਹੋ ਗਿਆ।
ਉਹਨਾਂ ਨੂੰ ਵਹਿਮ ਹੋ ਗਿਆ। ਜਦੋਂ ਸ਼ੁਰੂਆਤ ਹੋਈ ਹੈ, ਸ਼ੁਰੂਆਤ ਤੇ ਹੋਈ ਨਾਸਤਿਕ ਤੋਂ, ਮਤਲਬ ਖਟਕੜ ਕਲਾਂ ਤੋਂ ਸਹੁੰ ਖਾਧੀ ਹੈ। ਠੀਕ ਆ। ਤੇ ਜਿਹੜੇ ਮਤਲਬ ਸੈਮੀਫਾਈਨਲ ਆ ਗਿਆ ਇਹਨਾਂ ਦਾ ਕਰਤਾ, ਇਹਨਾਂ ਨੇ ਆ ਕੇ ਅਨੰਦਪੁਰ ਸਾਹਿਬ ਕਰਤਾ ਨਵਾਂ ਚਲਾ ਕੇ ਵੀ ਅਸੀਂ ਧਾਰਮਿਕ ਜ਼ਿਆਦੇ ਹਾਂ, ਸਾਡਾ ਮਤਲਬ ਜਿਹੜੇ ਸਿੱਖ ਧਰਮ ਨੂੰ ਲੀਡ ਕਰਨ ਦੀਆਂ ਹੈਗੀਆਂ ਸੰਸਥਾਵਾਂ ਹੈਗੀਆਂ, ਉਹਨਾਂ ਨੂੰ ਬੈਟਰ ਸਾਡੀ ਸਰਕਾਰ ਹੈਗੀ ਆ। ਤੇ ਉਹਦੇ ਵਿੱਚ ਵੀ ਮਤਲਬ ਕੈਬਨਿਟ ਮੰਤਰੀ ਦੋ ਤਿੰਨ ਕੈਬਨਿਟ ਮੰਤਰੀ ਤੇ ਮੁੱਖ ਮੰਤਰੀ ਤਰੀਕਾਂ ਭੁਗਤ ਚੁੱਕੇ ਅਕਾਲ ਤਖਤ ਤੇ।
ਜੀ।
ਉਹ 'ਚ ਬੱਜਰ ਗਲਤੀਆਂ ਕੀਤੀਆਂ, ਲੇਕਿਨ ਉਹਨਾਂ ਗਲਤੀਆਂ ਦੇ ਵਿੱਚ ਆ ਕੇ ਵੀ ਮੁੱਖ ਮੰਤਰੀ ਤੋਬਾ ਵੀ ਕਰਦੇ ਆ ਕਿ ਮੈਂ ਨਹੀਂ ਬੋਲਾਂਗਾ, ਤੇ ਉਹ ਸਪੀਡ ਉਹੀ ਰੱਖੀ ਉਹਨਾਂ ਨੇ, ਹਨਾ ਜੀ।
ਜੀ।
ਹੁਣ ਗੱਲ ਹੈਗੀ ਕਿ 2027 ਦਾ ਠੀਕ ਆ ਕਿ ਸਾਡੇ ਪੰਜਾਬ ਦੇ ਬਹੁਤ ਸਾਰੇ ਲੋਕ ਹੈਗੇ ਆ ਜਿਨ੍ਹਾਂ ਨੂੰ ਭਗਵੰਤ ਮਾਨ ਦੀਆਂ ਗੱਲਾਂ ਬੜੀ ਚੰਗੀਆਂ ਲੱਗਦੀਆਂ, ਉਹਨਾਂ ਦਾ ਕੈਲੀਬਰ ਉਹ ਹੈਗਾ, ਉਹਨਾਂ ਨੇ ਵਿਚਾਰ ਨਹੀਂ ਕਰਨਾ, ਉਹ ਕਹਿਣਾ ਲੈ ਵੀ ਉਹਨੇ ਤੇ ਅੱਜ ਬਾਦਲ ਠੋਕਤੇ, ਉਹਨੇ ਅੱਜ ਮਜੀਠੀਆ ਠੋਕਤਾ, ਉਹਨੇ ਆਹ ਕਰਤਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਕੁਝ ਵੀ ਨਹੀਂ ਹੋਇਆ।
ਕੁਝ ਵੀ ਨਹੀਂ ਹੋਇਆ।
ਗੱਲ ਹੈਗੀ ਆ ਕਿ ਭਗਵੰਤ ਮਾਨ ਸਾਹਿਬ ਜਿਹੜੀ ਬਦਲਾਅ ਲੈ ਕੇ ਆਈ ਆ, ਬਦਲਾਅ ਇਹ ਥੋੜ੍ਹਾ ਕਿ ਮੈਂ ਕਿਸੇ ਨੂੰ ਗਾਲਾਂ ਕਿੰਨੀਆਂ ਕੱਢੀਆਂ, ਬਦਲਾਅ ਲੈ ਕੇ ਆਈ ਆ ਕਿ ਤੁਹਾਡੇ ਵੱਖ ਵੱਖ ਖੇਤਰਾਂ 'ਚ ਤੁਸੀਂ ਕਿੱਥੇ ਬੈਠੇ ਆ। ਤੁਸੀਂ ਤਾਂ ਕਹਿੰਦੇ ਸੀ ਹੜਤਾਲ ਹੋਣੀ ਕੋਈ ਨਹੀਂ ਸਾਡੀ ਸਰਕਾਰ ਹੋਊਗੀ, ਲੋਕ ਹੜਤਾਲਾਂ ਨਹੀਂ ਕਰਨਗੇ, ਰੋਸ ਨਹੀਂ ਕਰਨਗੇ।
ਜੀ,
ਤੇ ਕਿਹੜਾ ਦਿਨ ਵਾ
ਜਦੋਂ ਹੜਤਾਲ ਨਹੀਂ ਹੋਈ, ਜਦੋਂ ਰੋਸ ਨਹੀਂ ਹੋਇਆ। ਬਿਲਕੁਲ। ਅੱਛਾ, ਵਾਪਸ ਮੁੱਦੇ ਤੇ ਆਉਂਦੇ, ਪੰਜਾਬ ਦੇ ਮੁੱਦਿਆਂ ਦੀ ਗੱਲ ਹੁੰਦੀ ਪਈ ਸੀ ਤੇ ਪੰਜਾਬ ਕਾਂਗਰਸ ਨੂੰ ਲੈ ਕੇ ਬਿਰਤਾਂਤ ਜਿਹੜਾ ਸਿਰਜਿਆ ਜਾ ਰਿਹਾ ਸੀਗਾ, ਕਿ ਤੁਹਾਨੂੰ ਕੀ ਲੱਗਦਾ ਕਿ ਕੀ ਮਨੋਵਿਗਿਆਨਿਕ ਇਹਦੇ ਰਾਜਨੀਤਿਕ ਤੱਤ ਹੋ ਸਕਦੇ ਨੇ?
ਦੇ ਮਨੋਵਿਗਿਆਨਿਕ ਤੱਤ ਤੇ ਇਹ ਹੈਗੇ ਆ ਕਿ ਜਿੰਨਾ ਚਿਰ ਇਹ ਸੁਧਰਦੇ ਨਹੀਂ, ਹੁਣ 23 ਤਰੀਕ ਨੂੰ ਸੱਦਿਆ ਇਹਨਾਂ ਨੂੰ ਉੱਥੇ ਹਾਈ ਕਮਾਂਡ ਨੇ ਸੱਦਿਆ ਹੈਗਾ, ਜਿਹੜੀ ਵਰਕਿੰਗ ਕਮੇਟੀ ਨੂੰ ਸੱਦਿਆ ਵੀ ਜਿਹੜੇ ਵਰਕਿੰਗ ਕਮੇਟੀ ਉੱਥੇ ਜਾ ਕੇ ਕੋਈ ਸਬਕ ਲੈ ਕੇ ਆਉਂਦੇ ਆ ਤੇ ਉਹ ਪੰਜਾਬ ਨੂੰ ਸੰਭਾਲ ਲੈਣਗੇ, ਹਨਾ, ਆਪਸ ਬੈਠ ਕੇ ਉਹ ਮਿਲਣਗੇ ਵੀ ਯਾਰ ਆਪਾਂ ਘੱਟੋ ਘੱਟ ਬਾਹਰ ਬਕਵਾਸ ਨਾ
ਹਾਈ ਕਮਾਂਡ ਤੱਕ ਇਹਨਾਂ ਦਾ ਜੀ, ਕਰੀਏ, ਘਰ ਦੇ ਵਿੱਚ ਹੀ
ਜਿਹੜੀ ਗੱਲ ਜੇ ਨਹੀਂ ਤੇ ਜਿੱਤੀ ਹੋਈ ਬਾਜੀ ਹਰਿਆਣੇ ਵਾਂਗ ਹਾਰ ਜਾਵੇਗੀ। ਠੀਕ ਆ। ਅੱਜ ਨੋ ਡਾਊਟ ਹੈਗੀ ਆ ਕਿ ਪੰਜਾਬ ਦੇ ਕੋਲ ਜਿਹੜੀ ਇਨਕੰਬੈਂਸੀ ਆ ਮੌਜੂਦਾ ਸਰਕਾਰ ਦੇ ਖਿਲਾਫ, ਤੇ ਉਹਦੇ ਖਿਲਾਫ ਉਹ 96 ਵਾਲੀ ਵੋਟ ਨਹੀਂ ਹੈਗੀ ਆ 36 ਤੇ ਆ ਗਏ ਅੱਜ ਦੀ ਡੇਟ ਦੇ ਵਿੱਚ ਵੋਟਾਂ ਪੈਣੀ 36 ਤੇ ਬੈਠੇ ਆ।
ਜੀ,
ਲੇਕਿਨ 36 ਦੇ ਉਲਟ ਜਿਹੜਾ ਬਣਨਾ ਉਹ ਕੌਣ ਆ ਰਿਹਾ? ਜੇ ਭਾਜਪਾ ਵਾਲੇ ਕਹਿੰਦੇ ਕਿ ਅਸੀਂ ਮਤਲਬ ਪੈਰ ਪਸਾਰ ਰਹੇ ਹਾਂ, ਅਸੀਂ ਹਿੰਦੂ ਵੋਟ ਦਲਿਤ ਵੋਟ ਆਪਣੇ ਲੈ ਰਹੇ ਹਾਂ। ਹੁਣ ਗੱਲ ਹੈ ਕਿ ਇੱਥੇ ਨਾ ਪੰਜਾਬ ਦੇ ਵਿੱਚ ਤੇ ਦਲਿਤ ਹੈਗਾ, ਹਨਾ, ਕਿਉਂਕਿ ਨਾ ਇੱਥੇ ਹਿੰਦੂ ਹੈਗਾ ਨਾ ਇੱਥੇ ਸਿੱਖ ਹੈਗਾ। ਇੱਥੇ ਹਰ ਬੰਦਾ ਆਪਣੀ ਰਾਜਨੀਤਿਕ ਸੋਚ ਵੱਖਰੀ ਰੱਖਦਾ ਹੈ। ਅੱਛਾ, ਉਹਨੇ ਉਧਰ ਜਾਣਾ ਹੈਗਾ, ਇਸ ਕਰਕੇ ਨਹੀਂ ਵੀ ਜੇ ਸਿੱਖ ਦੇ ਅਕਾਲੀ ਬਣ ਜਾਣਾ, ਇਹ ਵੀ ਗੱਲ ਨਹੀਂ ਗਾ ਜੇ ਹਿੰਦੂ ਨੇ ਭਾਜਪਾ ਬਣ ਜਾਣਾ। ਕਈ ਵਾਰੀ ਕਹਿੰਦੇ ਨਾ ਵੀ ਸ਼ਹਿਰੀ ਜਿਹੜੀ ਵੋਟ ਭਾਜਪਾ ਨੂੰ ਪੈਣੀ, ਕਿਉਂ ਪੈਣੀ ਹੈ? ਹਿੰਦੂ ਹੋਣਾ ਹੋਰ ਗੱਲ ਹੈਗੀ ਆ, ਭਾਜਪਾ ਹੋਣਾ ਹੋਰ ਗੱਲ ਹੈਗੀ ਆ, ਹਿੰਦੂ ਵੋਟਰ ਹੋਣਾ ਹੋਰ ਗੱਲ ਆ, ਨਾਗਰਿਕ ਹੋਣਾ ਹੋਰ ਗੱਲ ਹੈਗੀ ਆ। ਮਤਲਬ ਇਸ ਢੰਗ ਦੇ ਨਾਲ ਨਾ ਨੈਰੇਟਿਵ ਸਿਰਜਿਆ ਜਾਂਦਾ, ਵਰਤਾਂਤ ਸਿਰਜਿਆ ਜਾਂਦਾ ਤਾਂ ਕਿ ਲੋਕਾਂ ਦੇ ਮਨ 'ਚ ਬੈਠ ਜਾਵੇ। ਆਮ ਲੋਕੀ ਵੀ ਕਹਿਣ ਨਹੀਂ ਯਾਰ ਸ਼ਹਿਰੀ ਹੋਣ ਦਾ ਮਤਲਬ ਭਾਜਪਾ ਵਾ, ਪੇਂਡੂ ਹੋਣ ਦਾ ਮਤਲਬ ਅਕਾਲੀ ਹੈਗਾ। ਨਹੀਂ, ਜੇ ਇਦਾਂ ਹੁੰਦਾ ਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਨਾ ਹਿੰਦੂਆਂ ਲੜੀ, ਨਾ ਸਿੱਖਾਂ ਲਈ ਲੜੀ, ਨਾ ਕਿਸੇ ਹੋਰ ਲੜੀ ਹੈ, ਉਹ ਲੜੀ ਭ੍ਰਿਸ਼ਟਾਚਾਰ ਦੇ ਖਿਲਾਫ, ਹਨਾ, ਉਹ ਲੜੀ ਬਦਲਾਅ ਦੇ ਖਿਲਾਫ, ਉਹ ਕਿੱਦਾਂ ਸਰਕਾਰ ਬਣਾ ਗਈ ਹੈ?
ਭ੍ਰਿਸ਼ਟਾਚਾਰ ਦੇ,
ਇਹਦਾ ਮਤਲਬ ਪੰਜਾਬ ਹਮੇਸ਼ਾ ਮਤਲਬ ਇਨਕਲਾਬੀ ਆ, ਵਿਦਰੋਹੀ ਆ। ਪੰਜਾਬ ਨੂੰ ਜਦੋਂ ਸਮਝ ਲੱਗ ਗਈ ਕਿ ਸਾਡੀ ਗੱਲ ਹੋ ਰਹੀ ਹੈ, ਸਾਡੇ ਕੱਲ੍ਹ ਦੀ ਗੱਲ ਹੋ ਰਹੀ ਹੈ, ਸਾਡੇ ਭਵਿੱਖ ਦੀ ਗੱਲ ਹੋ ਰਹੀ ਹੈ, ਸਾਡੇ ਬੱਚਿਆਂ ਦੇ ਭਵਿੱਖ ਦੀ ਗੱਲ ਹੋ ਰਹੀ ਹੈ, ਤੇ ਉਹ ਪਾਰਟੀ ਅੱਗੇ ਆਊਗੀ। ਹਜੇ ਕਿਸੇ ਪਾਰਟੀ ਨੇ ਵੀ ਨਹੀਂ ਕੰਮ ਕੀਤਾ। ਜਿਹੜੀ ਪਾਰਟੀ ਲੈ ਕੇ ਆਈ ਸੀ, ਗਰੰਟੀਆਂ ਲੈ ਕੇ ਆਈ ਸੀ, ਕੋਈ ਗਰੰਟੀ ਅਜੇ ਨਹੀਂ ਸਿਰੇ ਚੜੀ।
ਨਹੀਂ ਸਿਰੇ ਚੜੀ। ਅੱਛਾ, ਕੀ ਲੱਗਦਾ ਹੈ ਕਿ ਕਾਂਗਰਸ ਪੰਜਾਬ ਦੇ ਮੁੱਦਿਆਂ ਤੇ ਵਾਪਸ ਆ ਪਾਏਗੀ ਆਪਣੇ ਆਪ ਚੋਂ ਨਿਕਲ ਕੇ?
ਦੇਖੋ, ਇਹ ਗੱਲ ਹੈਗੀ ਕਿ ਕਾਂਗਰਸ ਦੇ ਵਿੱਚ ਨਾ ਜਿਹੜੇ ਤਜਰਬੇਕਾਰ ਬਹੁਤ ਆ ਬੰਦੇ, ਹਰ ਲੀਡਰ ਹੀ ਮਤਲਬ ਨਾ ਸੀਐਮ ਦਾ ਮੁਕਾਬਲਾ ਕਰਦਾ ਹੈਗਾ ਉਹ ਜਗ੍ਹਾ ਦਾ, ਚਾਹੇ ਮਤਲਬ ਪ੍ਰਤਾਪ ਬਾਜਵਾ ਹੈਗਾ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਹੈਗੇ ਆ, ਚਾਹੇ ਰੰਧਾਵਾ ਸਾਹਿਬ ਹੈਗੇ ਆ, ਚਾਹੇ ਚੱਲ ਮਤਲਬ ਰਾਣਾ ਗੁਰਜੀਤ ਸਿੰਘ ਹੈਗੇ ਆ, ਚਾਹੇ ਮਾਲਵੇ ਦੇ ਵੜਿੰਗ ਸਾਹਿਬ ਹੈਗੇ ਆ, ਚਾਹੇ ਮਤਲਬ ਚਰਨਜੀਤ ਚੰਨੀ ਹੈਗੇ ਇੱਥੋਂ ਦੁਆਬੇ ਦੇ। ਗੱਲ ਇਹ ਸਾਰੇ ਹੀ ਉਸ ਲੈਵਲ ਦੇ ਹੈਗੇ ਆ। ਪਰ ਜੇ ਘੱਟੋ ਘੱਟ ਜਾਂ ਸੁਖਪਾਲ ਖਹਿਰਾ ਹੈਗੇ, ਮਤਲਬ ਜਿਹੜੀ ਗੱਲ ਦਿਖਾਉਂਦੇ ਆ, ਮਤਲਬ ਗੱਲ ਹੈਗੀ ਕਿ ਜੇ ਘਰ ਮੁੱਖ ਮੰਤਰੀ ਤੇ ਕਿਸੇ ਨੇ ਬਣਨਾ, ਕੋਈ ਬਣ ਸਕਦਾ, ਲੇਕਿਨ ਕੈਬਨਿਟ ਵਧੀਆ ਬਣਦੀ ਨਾ।
ਜੀ।
ਕੈਬਨਿਟ ਉਹਨਾਂ ਤਜਰਬੇਕਾਰ ਲੋਕਾਂ ਦੀ ਬਣਦੀ ਹੈ ਜਿਨ੍ਹਾਂ ਦਾ ਕੋਈ ਪੰਜਾਬ ਲਈ ਦਰਦ ਹੈਗਾ, ਪੰਜਾਬ ਲਈ ਏਜੰਡਾ ਹੈਗਾ, ਜਿਹੜਾ ਉਹਨਾਂ ਦੀ ਉਹ ਕਾਬਲੀਅਤ ਦਾ ਜਿਹੜਾ ਏਜੰਡਾ ਹੈਗਾ ਉਹ ਸਾਹਮਣੇ ਆਵੇ, ਲੋਕ ਨਾਲ ਤੁਰਨਗੇ,
ਲੋਕ ਖੁਦ ਬਖੁਦ ਨਾਲ ਤੁਰਨਗੇ ਜੀ,
ਹਨਾ ਜੀ। ਮਤਲਬ ਇੱਥੇ ਗੱਲ ਖੜੀ ਹੈ। ਹੁਣ ਗੱਲ ਹੈਗੀ ਕਿ ਐਵੇਂ ਉਹਨੇ ਆ ਜਾਣਾ। ਹੁਣ ਲੋਕ ਸਭਾ ਦਾ ਮੈਂਬਰ ਹੋ ਕੇ ਨਾ ਚਰਨਜੀਤ ਇਲੈਕਸ਼ਨ ਲੜੇ, ਨਾ ਰਾਜਾ ਵੜਿੰਗ ਲੜੇ, ਹਨਾ।
ਨਾ ਰਾਜਾ ਵੜਿੰਗ ਲੜੇ,
ਉਹ ਉੱਥੇ ਕਿਉਂ ਛੱਡਣਗੇ ਸੀਟ ਉਹ ਲੋਕ ਪਾਰਲੀਮੈਂਟ ਦੀ? ਜਦੋਂ ਤੁਹਾਨੂੰ ਇਹ ਉੱਥੇ ਕਹੋ ਵੀ ਅਸੀਂ ਤੇ ਪਾਰਲੀਮੈਂਟ ਮੈਂਬਰ ਹਾਂ, ਅਸੀਂ ਨਹੀਂ ਲੜਨੀ ਇਲੈਕਸ਼ਨ, ਜਿਹੜੇ ਬਾਕੀ ਦੇ ਜਮਾਓ, ਹਨਾ। ਚਰਨਜੀਤ ਚੰਨੀ ਮੈਂਬਰ ਪਾਰਲੀਮੈਂਟ, ਉਹ ਮੁੱਖ ਮੰਤਰੀ ਲਈ ਤੜਫੀ ਜਾਂਦਾ ਅੰਦਰੋਂ ਆਪਦੇ, ਸਪਸ਼ਟ ਨਹੀਂ ਕਰ ਰਿਹਾ। ਗੱਲ ਇਹ ਨਹੀਂ, ਹੁਣ ਪ੍ਰਤਾਪ ਸਿੰਘ ਬਾਜਵਾ ਕਹਿੰਦਾ ਕਿ I am very senior, ਹਨਾ, ਮੇਰੇ ਕਈ ਵਾਰੀ ਮੌਕੇ ਖਰਾਬ ਕਰਤੇ ਆ, ਮੈਨੂੰ ਚਾਂਸ ਦੇ। ਮਤਲਬ ਇਦਾਂ ਦਾ ਸਲੋਗਨ ਨਹੀਂ ਕਰਨਾ ਚਾਹੀਦਾ ਸਾਰਿਆਂ ਨੂੰ ਹੀ। ਮਤਲਬ ਆਪਣੇ ਕਰਮ ਤੇ ਧਿਆਨ ਦੇਣ, ਕਰਮ ਯੋਗੀ ਬਣ ਤੇ ਫਲ ਦੀ ਆਸ ਨਾ ਰੱਖਣ, ਤੇ ਫੇਰ ਕਾਂਗਰਸ ਦੁਬਾਰਾ ਆ ਸਕਦੀ ਹੈ।
ਤੇ ਇੱਕ ਸਵਾਲ ਮੇਰਾ ਹੋਰ ਹੈ ਕਿ 23 ਜਨਵਰੀ ਨੂੰ ਇਹਨਾਂ ਦੀ ਹਾਈ ਕਮਾਨ ਦੀ ਮੀਟਿੰਗ ਸੱਦੀ ਗਈ ਹੈ ਇਸ ਕਾਟੋ ਕਲੇਸ਼ ਨੂੰ ਲੈ ਕੇ, ਕੀ ਲੱਗਦਾ ਹੈ ਕਿ ਉਸ ਤੋਂ ਬਾਅਦ ਕੁਝ ਸਬਕ ਲੈ ਸਕਦੇ ਨੇ ਕਾਂਗਰਸ ਦੇ ਲੀਡਰ?
ਦੇਖੋ, ਜਦੋਂ ਤੱਕ ਨਾ ਇਹਨਾਂ ਨੂੰ ਜੇ ਮਤਲਬ ਇੱਕ ਸਾਲ ਹੈਗਾ, ਇੱਕ ਸਾਲ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਪ੍ਰਧਾਨ ਬਦਲਣਾ ਪੈਣਾ ਪੰਜਾਬ ਦਾ, ਪੰਜਾਬ ਦਾ ਪ੍ਰਧਾਨ ਬਦਲਣਾ ਪੈਣਾ ਤੇ ਐਲਓਪੀ ਬਦਲਣਾ ਪੈਣਾ।
ਤੇ ਤੁਹਾਨੂੰ ਲੱਗਦਾ ਹੈ ਕਿ 27 ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਕਾਂਗਰਸ 'ਚ ਵੱਡਾ ਫੇਰ ਬਦਲ ਹੋ ਸਕਦਾ ਹੈ?
ਹੋਣਾ ਪੈਣਾ, ਕਰਨਾ ਪੈਣਾ, ਹੋਣਾ ਪੈਣਾ, ਕਰਨਾ ਪੈਣਾ, ਫੇਰ ਹੀ ਇਕੱਠੇ ਹੋ ਸਕਦੇ, ਨਹੀਂ ਨਹੀਂ ਹੋ ਸਕਦੇ।
ਜ਼ਰੂਰੀ
ਜਿਹੜੇ ਨਾ ਸਲੀਪਰ ਸੈੱਲ ਹੈਗੇ ਆ, ਜਿਹੜੇ ਮਤਲਬ ਇਹਨੂੰ ਮੰਨਦੇ ਹੀ ਨਹੀਂ ਸਰਕਾਰ ਨੂੰ, ਮੰਨਦੇ ਹੀ ਨਹੀਂ ਪਾਰਟੀ ਹਾਈ ਕਮਾਨ ਨੂੰ, ਮੰਨਦੇ ਨਹੀਂ ਲੋਕਲ ਕਮਾਨ ਨੂੰ, ਜਿਹੜੇ ਆਪਣੀ ਮਰਜ਼ੀ ਕਰਦੇ ਹੈਗੇ ਆ, ਜਿੰਨਾ ਚਿਰ ਉਹਨਾਂ ਨੂੰ ਤੁਸੀਂ ਬਾਹਰਲਾ ਰਾਹ ਨਹੀਂ ਦਿਖਾਉਂਦੇ, ਤੁਹਾਡੀ ਗੱਲ ਨਹੀਂ ਬਣਨੀ। ਮਤਲਬ ਕਾਂਗਰਸ ਅੱਜ ਜੇ ਡੁੱਬ ਰਹੀ ਆ, ਮਰ ਰਹੀ ਆ, ਇਸ ਕਰਕੇ ਮਰ ਰਹੀ ਆ ਕਿ ਅਨੁਸ਼ਾਸਨਹੀਣਤਾ ਹੈਗੀ ਆ, ਕੋਈ ਹਾਈ ਕਮਾਨ ਨਹੀਂਗਾ, ਜੇ ਕੋਈ ਸ਼ਿਕਾਇਤ ਕੰਪਲੇਂਟ ਜਾਂਦੀ ਆ ਉਹਦਾ ਨਿਰਣਾ ਕੋਈ ਨਹੀਂਗਾ। ਠੀਕ ਆ। ਜੇ ਕਾਂਗਰਸ ਪੈਰੀਂ ਆ ਗਈ, ਜੇ ਬਘੇਲ ਪੂਰਾ ਦੁਖੀ ਆ, ਬਘੇਲ ਨੇ ਨਕੇਲ ਬਹੁਤ ਕੱਸੀ ਇਹਨਾਂ ਦੀ, ਲੇਕਿਨ ਨਕੇਲ ਦੇ ਹੈਗੀ ਆ ਕਿ ਜਿੱਥੇ ਪੈਸਾ ਦੌੜਦਾ ਜਦੋਂ, ਉਦੋਂ ਬਘੇਲ ਵੀ ਚੁੱਪ ਕਰ ਜਾਂਦਾ, ਹਨਾ ਜੀ।
ਚੁੱਪ ਕਰ ਜਾਂਦੇ,
ਮਤਲਬ ਮਨੁੱਖ ਦੀ ਜਿਹੜੀ ਕਮਜ਼ੋਰੀ ਹੈਗੀ ਚੱਲਦੀ ਹੈਗੀ ਆ। ਕਾਂਗਰਸ ਜਿੱਡੀ ਵੱਡੀ ਪਾਰਟੀ ਆ, ਜਿੰਨੀ ਪੁਰਾਣੀ ਪਾਰਟੀ ਆ, ਜਿੰਨਾ ਇਹਨਾਂ ਦੇ ਪੱਲੇ ਕੁਝ ਹੈਗਾ, ਇਹ ਬਹੁਤ ਕੁਝ ਕਰ ਸਕਦੇ ਆ, ਬਹੁਤ ਕੁਝ ਕਰ ਸਕਦੇ ਆ। ਲੇਕਿਨ ਉਦੋਂ ਕਰਨਗੇ ਜਦੋਂ ਇਹ ਕਹਿਣਗੇ ਵੀ ਕਾਂਗਰਸ ਨੇ ਹੀ ਇਲੈਕਸ਼ਨ ਲੜਨੀ ਆ, ਜਦੋਂ ਕਹਿਣਗੇ ਚੰਨੀ ਨੇ ਲੜਨੀ ਆ, ਪ੍ਰਤਾਪ ਬਾਜਵਾ ਨੇ ਲੜਨੀ ਆ, ਸੁਖਪਾਲ ਖਹਿਰਾ ਨੇ ਲੜਨੀ ਆ, ਵੜਿੰਗ ਨੇ ਲੜਨੀ ਆ, ਜਾਂ ਉਹਨਾਂ ਨੇ ਮਤਲਬ ਪ੍ਰਗਟ ਸਿੰਘ ਨੇ ਲੜਨੀ ਆ, ਫਿਰ ਨਹੀਂ ਗੱਲ ਬਣਨੀ।
ਸਮਾਂ ਰਹਿੰਦੇ ਇਹਨਾਂ ਨੂੰ ਆਪਣੇ ਮਤਭੇਦ ਸੰਭਾਲਣੇ, ਸਮੇਟਣੇ ਪੈਣੇ, ਹੂੰ।
ਟੀਮ ਵਰਕ ਕਰਨਾ ਪੈਣਾ।
ਸੋ ਸਰ, ਤੁਸੀਂ ਇਹਨਾਂ ਮੁੱਦਿਆਂ ਤੇ ਲੈ ਕੇ ਆਪਣੇ ਵਿਚਾਰ ਦਰਸ਼ਕਾਂ ਤੱਕ ਰੱਖੇ, ਉਹਦੇ ਲਈ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਹੋਰ ਜਾਣਕਾਰੀ ਭਰਪੂਰ ਪ੍ਰੋਗਰਾਮਾਂ ਲਈ ਤੁਸੀਂ ਜੁੜੇ ਰਹੋ RPD 24 ਦੇ ਨਾਲ ਤੇ ਇਸ ਦੇ ਨਾਲ ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।